ਹਾਂ, ਹੁਣ ਤੂੰ ਅੜੀ ਨਾ ਕਰ।
ਨਹੀਂ, ਆੜੀ ਨਹੀਂ ਕੀਤੀ ਯਾਰ, ਪੱਠ ਵੀ ਚੰਗੇ ਨੇ ਯਾਰ ਇਹ।
ਘੱਟ ਜਾ, ਇੱਕੋ ਹੀ ਦੱਸ ਦੇ ਕਿੰਨੇ ਦੀ ਬਸ।
ਇਹ ਤਾਜੂ ਤੋਂ ਪੱਠਾ ਆਇਆ ਨੇ, ਜਾ ਕੇ ਪੁੱਛ ਲਈ ਹੈਡ ਹੋ ਗਏ।
ਓਏ ਛੱਡ ਤਾਜੂ ਦੀ ਗੱਲ, ਕੋਈ ਨਹੀਂ, ਤੂੰ ਇੱਕੋ ਹੀ ਦੱਸ ਕਿੰਨੇ ਦੇਣੀ ਹੈ।
ਹਾਂ, ਤੈਨੂੰ ਪਤਾ ਹੈ। ਮੈਂ ਲੈਣ ਦੇਣ ਗਿਆ, ਚਾਲੀ ਹਜ਼ਾਰ ਰੁਪਏ ਮੰਗਿਆ ਸੀ ਉਹਨੇ, ਪੈਂਤੀ ਦੀ ਦੇਵਾਂ।
ਨਾ ਨਾ, ਪੈਂਤੀ ਹਜ਼ਾਰ ਰੁਪਇਆ ਮੰਗਿਆ ਤੂੰ, ਗਲਤ ਨਹੀਂ।
ਪੈਂਤੀ ਮੈਂ ਕਿਹਾ, ਕੋਈ ਪਹਿਲੇ ਚਾਲੀ ਗਿਆ ਸੀ, ਮੈਂ ਕਿਹਾ ਲੈਣ ਦੇਣ ਪੈਂਤੀ ਦੀ ਦੇਵਾਂਗੇ ਯਾਰ।
ਵੀਹ ਦੀ ਦਵੇਂਗਾ?
ਲੈ, ਇਹਨੇ ਵੀ ਪਤਾ ਇਹ
ਨਹੀਂ
ਵੀਹ ਦੀ, ਵੀਹ ਦੀ
ਨਹੀਂ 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 ਉਹ ਨਹੀਂ ਚਾਚਾ,
ਨਹੀਂ ਨਹੀਂ,
ਹੈ, ਵੀਹ ਹਜ਼ਾਰ ਦੀ
ਨਹੀਂ ਕੋਈ ਨਹੀਂ, ਛੱਡ ਦੇ ਮੇਰੇ ਕੋਲ ਬਣਦੀ ਨਹੀਂ ਇਹ, ਛੱਡ ਦੇ, ਕੋਈ ਗੱਲ
ਛੱਡ ਦੇ, ਫਿਰ ਛੱਡ ਦੇ, ਛੱਡ ਦੇ, ਕੋਈ ਗੱਲ ਨਹੀਂ ਹੈ।
ਇਹ ਤਾਂ ਤੀਹ ਦੀ ਵੀ ਨਹੀਂ ਬਣਨੀ, ਇਹ ਤਾਂ ਤੀਹ ਦੀ ਵੀ ਨਹੀਂ ਬਣਨੀ। ਤੂੰ ਵੀਹ ਚ ਨਾ ਕਰੀ ਜਾਂਦਾ, ਇਹ ਤਾਂ ਤੀਹ ਦੀ ਵੀ ਨਹੀਂ ਬਣਨੀ। ਹੋਰ ਦੱਸ।
ਉਹ ਯਾਰ ਪੰਜ ਸੌ ਦੇਖ ਲੈ,
ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ, ਆਪਾਂ ਦੇਖ ਲਿਆ, ਤੂੰ ਦੇਖ ਲੈ, ਤੂੰ ਸੌਦਾ ਲੈਣਾ ਦੇਖਣਾ ਤੈਂ, ਅਸੀਂ ਦੇਖ ਲਿਆ।
ਵੀਹ ਹਜ਼ਾਰ ਦੀ ਦੇ ਦੇ ਦੇ, ਦਿਓ ਪੈਸੇ।
ਨਹੀਂ ਪੈਣਾ ਚਾਚਾ, ਪੈਣਾ ਨਹੀਂ।
ਓਏ ਓਏ ਗਰੀਬ ਆਦਮੀ ਨੇ, ਓਏ ਗਰੀਬ ਬੰਦੇ ਨੇ, ਕੁੜੀ ਚੋਦਾ ਚਾਚੇ ਦਾ ਦੇ
ਉਹ ਉੱਚੇ ਪੇ ਉੱਚੇ ਹੈ ਉਹ। ਨਹੀਂ ਚਾਚਾ, ਉਹ ਨਹੀਂ, ਇਹ ਦੁੱਗੀ ਕੱਢਦੀ ਆ ਹਲੇ ਪੱਠ, ਦੇਖੀ ਪਹਿਲੇ ਇਹ ਪੱਠ ਕਿੱਥੇ ਜਾਂਦੀ ਆ।
ਆਰ ਕੀ ਟਿੱਕੀ ਕੱਢੂਗੀ।
ਆਹ ਦੇਖ ਲੈ, ਹਲੇ ਕਣੀਆਂ ਖਾਰੀਆਂ ਨੇ, ਹਲੇ ਦੁੱਧ ਚੁੰਗਦਾ ਮੈਮ ਨਹੀਂ।
ਕਣੀਆਂ ਪੈ ਰਹੀਆਂ ਨੇ।
ਹਾਂ, ਉਹ
ਦੁੱਧ ਚੁੰਗਦਾ
ਸਹੀ ਆ, ਚੀਜ਼
ਤੈਨੂੰ ਪਤਾ
ਮੇਮ ਨਹੀਂ,
ਦੇ ਪੈਸੇ ਆ।
ਚੀਜ਼ਾਂ ਤੇ ਯਾਰ ਪੈਸੇ ਲੱਗਦੇ ਨੇ।
ਦੁੱਧ ਚੁੰਗਦਾ ਮੇਮ ਨਹੀਂ ਹਜੇ।
ਹਾਂ
ਪੰਜਾਹ ਹਜ਼ਾਰ ਮੁੱਲ ਕਰਨ ਵਾਲੀ ਪੱਠ ਆ।
ਹਾਂ, ਜੇ ਜਿੱਥੇ ਮਰਜੀ ਖੜਾ ਕੇ ਜਾਇਓ ਜਾਂ ਮਰਜੀ ਮੁੱਲ ਕਰਕੇ ਇਹਨੂੰ ਵੇਚ ਲਈ
ਲੈ ਓਏ,
ਪੈਸੇ ਕੱਢ ਯਾਰ ਤੂੰ, ਦੇ ਰਾਂ ਗਣਾ, ਪੈਸੇ ਗਣਾ।
ਜਦੋਂ। ਨਹੀਂ ਨਹੀਂ, ਬਣਨਾ ਨਹੀਂ ਚਾਚਾ, ਕੋਈ ਫਾਇਦਾ ਨਹੀਂ, ਨਹੀਂ ਬਣਨਾ ਹੈਗਾ।
ਆ ਐਡੀ ਦੂਰੋਂ ਆਏ ਨੇ ਹਰਿਆਣੇ ਚੋਂ ਵਿਚਾਰੇ, ਦੌਲਤ ਦੇ
ਹਾਂ,
ਉਹ ਹਰਿਆਣੇ 'ਚ ਫਿਰ ਚੀਜ਼ਾਂ ਚੀਜ਼ਾਂ ਵੀ ਨਹੀਂ ਹੈ, ਚੀਜ਼ਾਂ ਵੀ ਨਹੀਂ, ਤੈਨੂੰ ਵੀ
ਪਿੰਡੋਂ, ਸਹੂ ਵਾਲੇ ਦੌਲਤੀ ਦੇ ਪਿੰਡੋਂ ਆਏ ਨੇ, ਉਹਦੇ ਦੋਤੇ ਨੇ। ਦੇ ਦੇ, ਦੇ ਦੇ ਵਿਚਾਰੇ।
ਨਹੀਂ ਪੈਣਾ। ਉਹ ਨਹੀਂ ਪੈਣਾ ਚਾਚਾ।
ਨਾ ਰਾਜੂ ਯਾਰ,
ਉਹ ਤਾਂ ਲਾਲ ਡੱਬੀ ਖੜੀ ਐ, ਮੈਂ ਪੰਦਰਾਂ ਹਜ਼ਾਰ ਦੀ ਦੇ ਦਿੰਦੇ ਆ ਲਾਲ। ਦੂਜੀ ਕਿੱਥੇ ਆ? ਛੋਟਾ ਬਾੜੀ ਕਿੱਥੇ ਆ? ਲਾਲ ਜੀ ਪੁਲੀ ਉਹਦੇ
ਇਹ ਤਾਂ ਅੜੀ ਗੱਲ ਇਹ ਐਂ ਅੜੀ ਹੈ ਦੀ
ਹੋਰ ਦੇ ਦਿੰਦੇ।
ਪੰਜ
ਹਰੇਕ।
ਨਹੀਂ, ਆੜੀ ਨਹੀਂ, ਆਹ ਦੇ ਆਹ ਦੇ ਦਿੰਦੇ ਆ, ਲੈ ਪੰਦਰਾਂ ਹਜ਼ਾਰ ਦੀ ਦਿੰਦੇ ਆ, ਇਹ ਵੀ ਦੁੱਗੀ ਪੱਠ।
ਆਹ ਲੈ ਲਓ।
ਲੈ ਆ ਲੈ, ਘਾਟ ਵਾਲੀ ਲੈ ਲੈ।
ਸੌਖ ਨਾਲ ਸੌਖ ਨਾਲ ਰੱਖਣੀ ਹੈ ਕੋਈ।
ਉਹ ਵੀਰੇ ਸੌਖ ਨਾਲ ਫਿਰ ਚੀਜ਼ਾਂ ਤੇ ਪੈਸੇ ਲੱਗਦੇ, ਤੇ ਵੀ ਨਿਆਣਾ ਹੈ ਨਹੀਂ, ਕੁਆਲਿਟੀ 'ਚ ਪੇ ਲੱਗਦੇ ਆ।
ਪੈਸੇ ਤਾਂ ਲੱਗਣਗੇ ਬੋਤੇ ਦਾ ਚੀਜ਼ ਲੱਗੂਗਾ।
ਦੇਖ ਲੈ, ਇਹ ਵੀ ਦੁੱਗੀ ਪੱਠ।
ਇਹਦਾ ਪੈਸੇ ਲੱਗਣਗੇ ਚੀਜ਼ ਤੇ ਫਿਰ। ਚਲੋ ਜੀ, ਅੱਗੇ ਸਾਮਾਂਗੇ ਤਾਂ ਹੈ ਵੀਹ ਹਜ਼ਾਰ ਕੇ ਹੁਣ ਥੋੜੇ ਦਿਨ ਬਣ ਜਾਣੇ ਆ।
ਹਾਂ, ਇਹ ਤਾਂ ਅਸੀਂ, ਮੇਰੇ ਗੱਲ ਸੁਣ, ਅਸੀਂ ਤਾਂ ਦੋ ਦੋ ਮਹੀਨਿਆਂ ਨੂੰ ਪੰਦਰਾਂ ਪੰਦਰਾਂ ਵੀਹ ਵੀਹ ਹਜ਼ਾਰ ਨੂੰ ਘਰੇ ਵੇਚ ਲੈਂਦੇ ਆ।
ਤੇ ਤੂੰ ਹੋਰ ਨਾ ਫੜ ਲਈ।
ਮੇਮਣੀਆਂ ਟਿਕਦੀ ਆ ਨਹੀਂ, ਸਿੱਧੀ ਗੱਲ ਆ।
ਰਾਜੂ, ਇਹਨੂੰ ਪੁੱਛ ਇਹਨੂੰ ਕਿ ਤੂੰ ਹੋਰ ਨਾ ਫੜ ਲਈ ਕੋਈ।
ਉਹ ਤਾਂ ਦੇਣੀ ਕਿੰਨੇ ਦੀ, ਇੱਕੋ ਦੱਸ ਦੇ ਹੁਣ ਮੈਨੂੰ।
ਇੱਕੋ ਹੀ ਗੱਲ, ਹਜ਼ਾਰ ਰੁਪਇਆ ਘੱਟ ਦੇ ਦੇ ਯਾਰ, ਪੈਂਤੀ ਚ। ਹੋਰ ਦੱਸ
ਨਾ ਨਾ, ਐ ਨਹੀਂ ਬਣਦੀ ਗੱਲ, ਇੱਕ ਚ ਨਿਬੇੜ ਦੇ।
ਤੂੰ ਫਿਰ ਇੱਕ ਜੇ ਪੱਕਾ ਦੱਸ ਦੇ ਫਿਰ, ਇਹ ਮੈਨੂੰ ਕਹਿਣ ਦੀ ਲੋੜ ਕੀ ਹੈ, ਦੱਸ।
ਕਰਦੇ ਕੁਛ ਪੱਕਾ ਆਪਦੀ ਮਰਜ਼ੀ ਚਲਾਉਂਗੀ।
ਕਿੰਨੇ ਕਿਹਾ? ਪੈਂਤੀ ਹਜ਼ਾਰ ਰੁਪਏ।
ਨਹੀਂ ਕਰਦੇ ਥੋੜਾ ਬਹੁਤ ਹੁੰਦਾ ਤਾਂ ਨਹੀਂ ਤਾਂ ਫਿਰ ਤਾਂ।
ਪੱਚੀ ਹਜ਼ਾਰ ਦੀ ਦਿਓ ਪੱਠ, ਪੱਚੀ ਦੀ।
ਨਹੀਂ ਚਾਚਾ, ਪੱਚੀ ਨਹੀਂ ਪੈਣੀ ਚਾਚਾ।
ਹਾਂਜੀ, ਛੱਡ ਦੇ, ਪੱਟ ਲੈ ਪੈਸੇ ਉਹਨਾਂ ਦੇ
ਜਾ ਲੈ ਯਾਰ,
ਨਹੀਂ ਨਹੀਂ ਚਾਚਾ, ਨਹੀਂ ਨਹੀਂ, ਉਹ ਤੈਨੂੰ ਨਹੀਂ, ਤੈਨੂੰ ਤੈਨੂੰ ਵੀ ਪਤਾ ਚਾਚਾ, ਫਿਰ ਪਰ ਫਿਰ ਪ- ਪਤਾ ਹੈ ਤੈਨੂੰ ਵੀ ਚੀਜ਼ ਦਾ, ਕੁਆਲਿਟੀ ਦਾ।
ਬਿਨਾਂ ਕਹੇ, ਬਿਨਾਂ ਕਹੇ ਤੈਨੂੰ ਪੱਚੀ ਹਜ਼ਾਰ ਲਾ, ਮੈਨੂੰ ਤਾਂ ਪਤਾ ਹੀ ਹੈ।
ਚੱਲ ਤੇਰੀ ਨਹੀਂ ਮੋੜੀ ਯਾਰ, ਠੀਕ ਹੈ, ਪੱਚੀ ਦੇ।
ਪੱਚੀ ਦੀ ਹੈਗਾ, ਫਿਰ ਪੱਚੀ ਦੀ ਆਪਾਂ ਦੇ ਦਿੰਦੇ।
ਓਏ ਐਡੀ ਕਿੱਡੀ ਗੱਲ ਹੈ, ਸੂਈ ਵੀ ਨਹੀਂ
ਹਾਂ, ਉਹ ਏਡੀ ਦੀ ਗੱਲ ਨਾਲੇ ਆਪਾਂ ਤਾਂ ਹਲੇ ਲਵਾਈ ਨਹੀਂ ਲੈ ਲੈ ਹਲੇ ਕਿੱਥੇ ਲਵਾ, ਹਲੇ ਇਹਦੇ- ਹਲੇ ਛੇ ਮਹੀਨਾ ਸਾਲ ਹੋਰ ਵੀ ਨਹੀਂ ਲਵਾਉਣੀ ਹਲੇ।
ਹਜੇ, ਸੂਈ ਵੀ ਨਹੀਂ ਪਤੰਦਰਾ।
ਲਵਾਈ ਹੁੰਦੀ ਉਹਨੂੰ ਸੁਣਨਾ ਪੈਂਦੀ ਕਦੇ।
ਹਾਂ, ਫਿਰ ਤਾਂ ਇਹ ਕੰਮ ਹੋ ਜਾਂਦਾ ਇਹਦਾ।
ਤੇ ਕੱਦ ਵੀ ਨਹੀਂ ਕਰਨਾ ਸੀ।
ਹਾਂ ਠੀਕ ਹੈ।
ਹੁਣ ਭਾਈ ਮੇਰੇ ਰਿਸ਼ਤਾ ਗੰਜਾਇਸ਼ ਤੁਹਾਡੇ ਚ ਹੈਗੀ ਗੁੰਜਾਇਸ਼?
ਹਾਂ,
ਦੇ ਜਾ ਗੁੰਜਾਇਸ਼ ਦੇਖੋ।
ਮੈਂ ਹਜ਼ਾਰ ਘੱਟ ਗਿਆ।
ਠੀਕ ਆ, ਮੈਂ ਧੱਕਾ
ਉਹ ਨਹੀਂ ਚਾਚਾ,
ਕੰਜਰ ਦੇ ਐੜੀ ਕਿਉਂ ਕਰ ਰਿਹਾ ਫੰਡ।
ਹੁਣ ਕਿੰਨੇ ਕਹਿੰਦਾ?
ਆਈਆਂ ਵੀ ਨਹੀਂ, ਤੈਨੂੰ ਪਤਾ ਤਾਜੂ ਦੀਆਂ ਕਿਵੇਂ ਮੁੱਲ ਨੇ।
ਪੱਚੀ ਪੱਚੀ ਲਗਾ।
ਉਹ ਹੁਣ ਲਾ ਕੇ ਪੁੱਛ ਲਾ।
ਚੱਲ ਅਗਲਾ ਤਾਂ ਵੇਚੂ, ਤਾਜੂ ਦਾ ਤਾਂ ਮਾਲ ਵਿਕਦਾ ਵਿਕੂਗਾ
ਹਾਂ, ਨਹੀਂ ਨਾਲ ਦਾ ਨਹੀਂ ਉਹਦੇ, ਫਿਰ ਉਹ- ਤੈਨੂੰ ਪਤਾ ਉਹਦੇ ਕੋਲ ਤਾਂ ਮੇਮਣੀਆਂ ਦੇ ਕਿਹੋ ਜਿਹੇ।
ਯਾਰ। ਤਾਜੂ ਨੇ ਚੀਜ਼ਾਂ ਵਧੀਆ ਨੇ, ਮੈਂ ਮੰਨਦਾ।
ਹਾਂ, ਫਿਰ ਫਿਰ ਹੁਣ ਇਹ ਮਾ- ਉਹ ਤੋਂ ਆਏ ਨੇ, ਇਹ ਮਾੜੀ ਹੈ ਨਾ, ਦੱਸ ਫੇਰ।
ਤਾਜੂ ਦਾ ਮਾਲ ਕਿਹੜਾ ਮਾੜਾ ਹੈ? ਵਧੀਆ ਮਾਲ ਹੈ ਵਿਚਾਰੇ ਦਾ।
ਆ ਦੋਨੋਂ ਪੱਠਾ ਉੱਤੋਂ ਆਇਆ ਨੇ। ਇੱਕ ਹਾਂ, ਇੱਕ ਆਹ ਲਾਲ ਡੱਬੀ ਜੀ ਖੜੀ ਆ, ਕਿੱਥੇ ਆ?
ਆ ਫੜੀ
ਆਵੇ। ਨਹੀਂ ਨਹੀਂ, ਵੱਡੀ ਉਹ ਖੜੀ ਆ, ਉਹ ਦੇਖ। ਚੀਜ਼ਾਂ ਪਹਿਲੇ ਦੇ ਬੜੀਆਂ।
ਜਿਹਦਾ ਚੱਕੀ ਦਾ ਕਿੰਨੀ ਕਿੰਨੀ ਦੂਰ ਜਾਂਦਾ ਹੈ।
ਚੱਲ ਸੌ ਰੁਪਇਆ ਹੋਰ ਪਾ ਦੇ।
ਅਸੀਂ ਤਾਂ ਪੂਰਾ ਪੂਰਾ ਇੰਡੀਆ ਹੀ ਘੁੰਮਦੇ ਆ, ਪੂਰਾ ਇੰਡੀਆ ਹੀ ਘੁੰਮਦੇ ਆ ਅਸੀਂ ਤਾਂ।
ਮੈਨੂੰ ਐ ਲੱਗਦਾ ਤੇਰੇ ਸੰਗਲ ਲਾਉਣਾ ਪਊ।
ਹਾਂ ਹਾਂ
ਸੰਗਲ ਦੇ ਮੈਨੂੰ ਲਾਉਣਾ ਪਊ ਹਾਕਮਾ, ਇਹਦਾ ਸੰਗਲ ਮੈਂ ਪਾਉ, ਆਪਾਂ ਨੂੰ ਲਾਉਣਾ ਪਊ।
ਲਾਉਣਾ ਹੀ ਪੈਣਾ।
ਇਹਨੇ ਖ- ਕੰਮ ਇਹਨੇ ਕੰਮ ਸਾਰੇ ਪੰਜਾਬ 'ਚ ਖਰਾਬ ਕਰਤਾ, ਸਾਰਾ ਇੰਡੀਆ ਖਰਾਬ ਕਰਤਾ ਇਹ
ਨਹੀਂ, ਇੰਡੀਆ ਖਰਾਬ ਕਰ ਸਕਦੇ।
ਹਾਂ।
ਬੰਦੇ ਨੇ। ਵੀਡੀਓ ਪਾ ਪਾ ਕੇ ਪਾ ਪਾ ਕੇ ਬਿਹਾਰ ਬੰਗਾਲ ਛੱਡ ਕੇ
ਵੀਡੀਓ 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 ਤੇ ਹੀ ਪਾਉਣਾ।
ਇੱਕ ਜੁਗਨੂ ਆੜੀ ਮਿਲ ਗਿਆ ਨਾ, ਇੱਕ ਜੁਗਨੂ ਮਿਲ ਗਿਆ।
ਹੈ
ਸਾਰੇ ਆੜੀ ਹੈ ਆਪਣੇ ਵਾਸਤੇ,
ਨਾ ਮੈਂ ਨਹੀਂ ਕਿਸੇ ਨੂੰ
ਜੁਗਨੂ ਦਾ ਘਰੇ
ਤੇ ਵੀ ਆੜੀ ਹੈ, ਇਹ ਵੀ
ਕਹਿੰਦਾ ਸਾਰੇ
ਫੋਨ ਜਾਂਦਾ,
ਆੜੀ ਹੈ, ਸਾਰੇ ਆਪਣੇ ਆੜੀ ਹੈ, ਠੀਕ ਹੈ ਕਿ ਨਹੀਂ? ਉਹ ਵੀ ਵੀਰੇ ਆੜੀ ਹੈ, ਜਿਹਦੇ ਜੇ ਸਭ ਵੀਡੀਓ ਬਣਾਉਂਦੇ ਆ, ਸਾਰੇ ਆੜੀ ਹੈ।
ਹੁਣ ਕੀ ਕਰਾਂ? ਕੋਈ ਮੁੱਲ ਨਹੀਂਗਾ। ਕੀ ਕਰਾਂ?
ਹੋਰ ਪਾ ਦੋ ਹਜ਼ਾਰ।
ਸ਼ੌਂਕ ਦਾ ਕੋਈ
ਫਾਇਦਾ ਹੋਇਆ, ਪੁੱਛਿਆ ਨੀ ਉਹਨਾਂ ਨੂੰ।
ਘੱਟ ਨਹੀਂ ਯਾਰ ਕਹਿੰਦਾ ਚਾਚਾ, ਖਿੱਚ ਮਿਚ ਖਿੱਚ
ਲੈ
ਇਹ ਚੌਥਾ
ਮਿਚ ਕਰਕੇ ਬਸ
ਪਰ ਹੁਣ ਨਾ ਚੌੜਾ ਜਿਹਾ ਹੋਈ
ਲਾਉਣਾ ਦੇ ਅਠਾਈ
ਸਾਲਿਆ, ਮੈਂ ਤਿੰਨ
ਜਾਂਦੇ।
ਹਜ਼ਾਰ ਲਵਾ ਉਹਨੇ ਮੇਰੇ ਬਿਨਾਂ
ਹਜ਼ਾਰ ਪਾਤਾ, ਉਹਨਾਂ ਨੂੰ ਪੁੱਛਿਆ ਹੀ ਨਹੀਂ।
ਫੰਡਰ ਪਾਠਾ ਉਹਨਾਂ ਦਾ ਵੀ ਦੇਣਾ
ਕਹੇ ਲਾਤਾ।
ਤੂੰ ਐਵੇਂ ਉਹ ਉਹ
ਅੱਛਾ
ਵਿਚਾਰਿਆਂ ਦਾ, ਭੈਣ ਚੋਦ
ਦੇ
ਦੇ ਦੇ
ਕਰੀ ਜਾਂਦੇ ਆ।
ਦੇਣਾ ਫਿਰ ਚੀਜ਼ ਵੀਰੇ।
ਆ ਗਰੀਬ ਬੰਦੇ ਨੇ, ਦਿਓ ਪੈਸੇ ਕੱਢ,
ਜਾ ਬਾਲੀ ਕਰਦਾ, ਜਾ ਪੂਰੇ ਦੀ ਲੈ ਜਾ, ਜਾ ਹੁਣ
ਉਹ ਦੇ, ਉਹ ਦੇ ਦੇ।
ਨਹੀਂ ਨਹੀਂ ਨਹੀਂ,
ਜਾ ਬਸ।
ਉਹ ਚੱਲ ਭੈਣ ਦਾ ਯਾਰ, ਹੁਣ ਮੈਂ ਤਿੰਨ ਹਜ਼ਾਰ ਪਾਤਾ ਸਾਲਿਆ,
ਹੁਣ ਹੁਣ ਮੈਂ ਚਾਰ ਹਜ਼ਾਰ ਰੁਪਏ ਘੱਟ ਗਿਆ, ਪੰਜ ਹਜ਼ਾਰ।
ਕਿਉਂ ਪੈਸੇ ਕੱਢ
ਮੈਂ ਤਿੰਨ ਪਾਤਾ ਸਿੱਧਾ ਹੀ, ਮੈਂ ਪੁੱਛਿਆ ਹੀ ਨਹੀਂ ਉਹਨਾਂ ਨੂੰ।
ਚੋਦਾ।
ਚਲੋ ਤੈਨੂੰ ਪੁੱਛਿਆ, ਤੈਨੂੰ ਵੀ ਪਤਾ ਵਾ।
ਉਹ ਕੋਈ ਨਹੀਂ ਫਿਰ ਹੁਣ ਅਠਾਈ ਹਜ਼ਾਰ ਰੁਪਈਆ ਫੰਡਰ ਪਾਠਾ ਗਾ ਭੈਣ ਦਣੀ ਉਹ ਐਂ ਵੇਖ ਦੇ ਅਗਲੇ ਨੂੰ ਸਹੀ ਆ, ਪਾਠ ਵੀ
ਚੱਲ ਤੂੰ ਅਠਾਈ ਦੀ ਦੇ ਦੇ। ਉਹ ਮੈਂ ਤਾਂ ਸਿੱਧਾ ਹੀ ਕਹਿੰਦਾ ਵੀ ਅਠਾਈ ਦੀ ਦੇ ਤੂੰ ਯਾਰ, ਮੈਨੂੰ ਪੁੱਛਿਆ ਹੀ ਨਹੀਂ।
ਉਹ ਸੋਪ ਵਾਸਤੇ ਲੈ ਲਿਆ
ਚੰਗੀ ਆ।
ਮੈਂ
ਘਰੇ ਬੱਕਰੀਆਂ।
ਵਾਸਤੇ ਵੀਰੇ ਤੈਨੂੰ ਵਫਾ ਕਰੋ, ਜਿਸ ਦਿਨ ਪੱਠ ਬਣ ਗਈ ਤੂੰ ਲੱਖ ਦੀ
ਮੈਂ ਤਾਂ ਉਹਨਾਂ ਨੂੰ ਪੁੱਛਿਆ ਹੀ ਨਹੀਂ।
ਆ ਤੂੰ ਚੁੱਪ ਕਰ, ਤੈਨੂੰ ਹੀ ਦੇਵਾਂਗੇ
ਵੇਚੇ, ਤੈਨੂੰ ਵਫਾ ਕਰੇ।
ਪਤਾ ਤਾਂ ਉਹਨਾਂ ਨੂੰ ਵੀ ਆ ਜਿਨ੍ਹਾਂ ਨੂੰ
ਚੱਲ ਤੂੰ ਸੱਠ ਹਜ਼ਾਰ
ਜਦ
ਭੈਣ ਚੋਦ
ਦੀ ਦੇਵਾਂਗੇ।
ਚਾਹੇ ਮੈਂ ਤਾਂ ਕਹਿੰਦਾ ਚਾਹੇ ਉਹਦੇ ਮੈਂ ਬਈ ਬਾਅਦ ਚ ਲੈ ਜਾ ਕੇ ਲੱਖ ਦੀ
ਕੰਨ ਫੜੀ ਬੈਠੇ ਆ।
ਜਿੱਦਣ ਪੱਠ ਪੱਠ ਸੁਣਨ ਵਾਲੀ ਹੋ ਗਈ, ਸੱਠ ਹਜ਼ਾਰ ਕੀ ਦੀ ਹੋ ਗਈ।
ਵਿਕੇ। ਹਾਂ, ਲੈ ਲਾਂਗੇ ਅਸੀਂ ਸੱਠ ਦੀ ਜਦ ਲੱਖ ਲੱਖ ਦੀ ਲੈ ਕੇ ਅਸੀਂ ਖਰਾਬ ਹੁੰਦੇ ਆ ਤਾਂ ਫਿਰ।
ਆਏ ਸੌਦਾ ਵੀ ਵੀਡੀਓ ਚ ਕਰਦਾ ਇਹ। ਹਾਂ, ਸੌਦਾ ਵੀ ਵੀਡੀਓ ਚ ਕਰਦਾ ਹੈ, ਤਾਂ ਰਮਜ਼ਾਨ ਦੀ ਰਿਕਾਰਡ ਹੈ, ਰਿਕਾਰਡ ਹੈ ਇਹਦਾ ਬੰਦੇ ਦਾ।
ਨਾ ਨਹੀਂ ਲਾਉਣਾ, ਭੱਜਦਾ ਹੁਣ ਯਾਰ ਆਪਾਂ ਸਿੱਧੀ ਸੱਟ ਮਾਰਦੇ ਜਿਵੇਂ ਨਾ ਲੱਡੂ ਮੁਰਗਾ ਭੁੰਨ ਕੇ ਖਵਾਉਂਦਾ।
ਨਾਲੇ ਲੱਡੂ ਵਧੀਆ ਪਕਾਉਂਦਾ ਹੈ ਮੋਤੀ ਚੂਰ ਦੇ। ਹਾਂ, ਹਲਵਾਈ ਬਹੁਤ ਸਟੈਂਡਰਡ ਦਾ ਹਲਵਾਈ ਹੈ। ਨੇਮ ਨਾਲੇ ਜਿਹੜਾ ਕੁਛ ਮਰਜ਼ੀ ਪਕਵਾ ਲੈ ਤੂੰ।
ਸਾਰੇ ਬੰਦੇ ਵਪਾਰ ਕਰਦਾ।
ਸਾਈਆਂ ਲਾਉਂਦਾ ਹੈ, ਹੋਰ ਵਿਆਹਾਂ ਨਹੀਂ ਆ। ਉਹ ਤੂੰ ਇਕੱਠੇ ਹੀ ਫੜਾ ਦੇ ਮੈਨੂੰ।
ਨਹੀਂ ਨਹੀਂ
ਤੂੰ ਨਾ ਫੜਿਆ ਕਰ ਪੈਸੇ, ਅਗਲਾ ਆਪੇ ਗਿਣ ਕੇ ਫੜਾਊ। ਅੱਗੇ ਥੁੱਕ ਲੱਗਿਆ ਨੂੰ।
ਸਹੀ ਆ।
ਸਿੱਧੀ ਗੱਲ ਨਹੀਂ ਨਹੀਂ, ਆਪ ਹੀ ਗਿਣ ਕੇ ਅਗਲਾ ਫੜਾਵੇ, ਨਾ ਫੜਾਵੇ ਥੋੜਾ।
ਤੂੰ ਤਾਂ ਊਂ ਠੱਗੀ ਲਾ ਦੇਣਾ ਮੇਰੇ ਨਾਲ। ਨਾ ਸਹੀ ਗੱਲ ਆ ਜੀ।
ਹੂੰ
ਹਾਂ,
ਕੌਣ ਹੈ?
ਉਹ ਏਦਾਂ ਮੁੱਲਾ ਪਰ ਬਾਰਾਂ ਹਜ਼ਾਰ ਦੀ ਠੱਗੀ ਲਾ ਗਏ ਮੇਰੇ ਨਾਲ।
ਮੁੱਲਾਪੁਰ ਦੇ। ਇਹ ਕਿਵੇਂ ਹੁਣ ਕਹਿੰਦਾ ਮੈਨੂੰ ਫੜਾ ਦੇ, ਅਗਲਾ ਇਹ ਪੈਸੇ ਗਿਣ, ਅਗਲਾ ਮੇਰੇ ਵਰਗਾ ਯਕੀਨ ਕਰ ਲੈਂਦਾ।
ਮੈਂ ਬੱਕਰੀ ਦਵਾਤੀ ਮੈਨੂੰ, ਮੈਂ ਕਿਹਾ ਪੈਸੇ ਤਾਂ ਦਿਓ। ਕਹਿੰਦੇ ਪੈਸੇ ਦਿੰਨੇ, ਤੂੰ ਇੱਧਰ ਨੂੰ ਜਾਇਆ ਮੜ ਜਾ।
ਹੁਣ ਐਵੇਂ ਯਕੀਨ ਹੈ, ਮੈਂ ਮੈਂ ਕਰ ਲਿਆ।
ਕਹਿੰਦੇ ਆਪੇ ਦੇ ਦਾਂਗੇ। ਭੈਣ ਦੇ ਲੱਤ ਦੀ ਬੱਕਰੀ ਫੜ ਗਏ।
ਫੇਰ
ਉਹ ਹਾਕਮ ਵਰਗਾ ਮੇਰੇ ਪਾ ਕੇ ਗਲ ਚ ਰੱਸਾ ਖੜ ਗਿਆ।
ਪੈ ਪੈਸੇ ਨੂੰ ਬਾਰਾਂ ਹਜ਼ਾਰ ਰੁਪਏ ਭਰਨਾ ਪਿਆ।
ਪਾਉਣਾ ਹੀ ਸੀ ਫਿਰ ਉਹਨੇ ਤਾਂ।
ਮੈਂ ਭਰਿਆ ਫਿਰ ਉੱਥੇ ਕਿਸ ਤੋਂ ਲੈ ਕੇ ਅਦਾਰੇ। ਮੈਂ ਵੀ ਚੱਲ ਮੈਂ ਦਿੰਨਾ ਪਈ।
ਮੈਂ ਉਹੀ ਮੈਂ ਤੈਨੂੰ ਕਹਿੰਦਾ, ਅਗਲੇ ਨੂੰ ਕਹਿੰਦਾ ਆਪ ਕਰਾ ਬਈ।
ਕਮਾਈ ਨਹੀਂ ਉਹ ਤੇ ਦਵਾਨੀ ਵੀ ਮੈਂ
ਚਲੋ ਕੋਈ ਨਹੀਂ, ਅਕਲ ਕਿੰਨੇ ਦੀ ਆ ਗਈ ਐ ਵੇਖ।
ਨਹੀਂ ਨਹੀਂ ਆਏ
ਅਕਲ ਪੂਰੀ ਆ ਗਈ।
ਭਾਈ, ਹੁਣ ਵੀ ਅਗਲੇ ਦਿੰਦੇ ਆ ਵੀ ਤਾਂ ਆਪਾਂ ਆਪੇ ਕਰਕੇ ਫੜਾ ਦੇ।
ਬਾਰਾਂ ਲੱਖ ਦੀ ਅਕਲ ਆ ਗਿਆ ਸਮਝ ਲਾ। ਨਾ ਇਹ ਤਾਂ ਪੈਸਿਆਂ ਵਾਲੇ ਵਾਧੂ ਖੜੇ ਤੇ ਮੈਂ ਲੈ ਰਮਜ਼ਾਨ ਨੂੰ ਵੀ।
ਹੁਣ ਕਹਿ ਨਹੀਂ ਆਪੇ ਫੜਾ।
ਕਹਿੰਦੇ ਚਾਚਾ ਤੇਰੀ ਥੋੜੀ ਪਿੱਠ ਲੱਗਣ ਦੇ ਨੇ, ਫੜ ਪੈਸੇ ਵਾਲੇ ਨੂੰ ਫੜਾ।
ਨਾ ਕੋਈ ਨਾ, ਚੱਲ ਮੈਂ ਤਾਂ ਦੇਤੇ ਫਿਰ ਅਗਲੇ ਨੂੰ।
ਆਪਾਂ ਤਾਂ ਜਾ ਕੇ ਇਹਨੂੰ ਕਿਹਾ ਭਾਈ ਆਦਾ ਤੂੰ ਵੀ ਘਾਟਾ ਖਾ, ਗਲਤੀ ਤੇਰੀ ਵੀ ਹੈ, ਤੈਨੂੰ ਪੈਸੇ ਫੜਨਾ ਚਾਹੀਦਾ ਸੀ ਉੱਤੋਂ। ਉਹਨੇ ਸੌਦਾ ਕਰਾਇਆ, ਇਹਦੀ ਵੀ ਸਾਰੇ ਜ਼ਿੰਮੇਵਾਰੀ ਮੈਂ ਥੋੜਾ ਲੈਣਾ।
ਲੈ ਪੈਸੇ ਫੜ ਲੈ। ਦੋ, ਤਿੰਨ, ਚਾਰ, ਪੰਜ, ਛੇ,
ਨਹੀਂ ਗੱਲ।
ਅੱਠ, ਨੌ ਜੀ, ਦਸ, ਗਿਆਰਾਂ, ਬਾਰਾਂ, ਹੁਣ ਆ ਗਈ ਛੇ ਰੁਪਏ, ਤੇਰਾਂ, ਚੌਦਾਂ, ਪੰਦਰਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਬਾਈ, ਤੇਈ, ਚੌਵੀ, ਪੱਚੀ, ਛੱਬੀ, ਸਤਾਈ, ਅਠਾਈ ਹਜ਼ਾਰ ਹੋ ਗਏ ਜੀ।
ਲਿਖਾਈ ਕਰਾ ਦੂਗਾ।
ਛੋਟੇ ਹੁਣ ਛੋਟੇ ਛੂਟ ਹੋ ਗਿਆ ਤੈਨੂੰ।
ਚੱਲ ਸੌ ਰੁਪਏ ਲਿਖਾਈ ਕਰਾ ਦੂ।
ਯਾਰ ਛੋੜ ਦੇ ਦੇ, ਜਿਹੜੀ ਮਰਜ਼ੀ ਦੇ ਦੇ, ਐਂ ਗੱਲ ਕਰ।
ਉਹ ਲਿਖਾਈ ਕਰਾ ਦੂ।
ਲਿਖਾਈ ਕਰਾ ਦੇਣਾ ਕੋਈ।
ਇਹ ਲਿਖਾਈ ਕਰਾ ਦੂੰ ਆਪਦੇ ਕਨੀ, ਤੁਸੀਂ ਨਾ ਇੱਕ ਫੰਡਰ ਹੈ,
ਸੌ ਰੁਪਏ।
ਗੱਬਣ ਹੈ ਵੀਰੇ।
ਗੱਬਣ ਹੈ, ਜ਼ਿੰਮੇਵਾਰੀ ਲਈ ਹੈ।
ਹਾਂ, ਤਿੰਨ ਮਹੀਨੇ ਦੀ। ਹਾਂ, ਆਪਣੀ ਹੈ ਨਾ।
ਯਾਰ ਫੰਡਰ ਵੀ ਵਾਪਸ
ਇਹ ਕਹਿੰਦਾ ਵੀ ਮੇਰੀ
ਖਾਲੀ
ਕਰ ਦਿਓ।
ਜ਼ਿੰਮੇਵਾਰੀ ਹੈ।
ਨਿਕਲ ਗਈ, ਮੇਰੇ ਗੱਲ ਸੁਣ, ਖਾਲੀ ਨਿਕਲ ਗਈ, ਇਹਨੂੰ ਕਿਰਾਇਆ ਸਨੀ ਦੇਵਾਂਗੇ।
ਹਾਏ ਹਾਏ, ਚੱਕ।
ਤਾਰੀਖ से मुझे जितना अपन बड़ी है।
ਹਾਂ ਦੱਸ।
ਠੀਕ ਹੈ।
ਹਾਂ, ਕਿਰਾਇਆ ਸਨੀ ਤੈਨੂੰ ਦੇਵਾਂਗੇ
ਤੇਰੀ ਬੱਕਰੀ
ਇਹ ਮੁੜ ਕੇ ਆਊਗਾ
ਬੱਕਰੀ ਦਾ।
ਫੰਡਰ ਨਿਕਲ ਗਈ,
ਰਾਜੂ,
ਸੂਰਤਗੜ੍ਹ ਤੋਂ।
ਸਾਡੇ ਪਿੰਡ ਭੇਜ ਦੀ।
ਓਏ ਤੈਨੂੰ ਕਿਹਾ ਤਾਂ ਜਿੰਨੇ ਮਰਜੀ, ਚਾਹੇ ਪੰਜ ਹਜ਼ਾਰ ਲੱਗ ਜਾਏ, ਕਿਰਾਇਆ ਸਨੀ ਦੇਵਾਂਗੇ।
ਆਹ ਗੱਲ ਸੁਣ ਓਏ, ਜੇ ਤੂੰ ਮੇਰੇ ਗੱਲ ਚੱਲਦਾ ਛਾਂਟ ਕੇ ਕੱਢ ਦੇ, ਤੂੰ ਤਾਂ ਆਪਦੀ ਮਰਜ਼ੀ ਗੱਲ ਚੱਲਿਆ, ਕਸੂਰ ਤੇਰਾ ਵੀ ਹੈ।
ਹਾਂ, ਇਹਨਾਂ ਨੇ ਯਾਰ ਦਸ ਗਾਰੀ ਪੱਟ ਬਹੁਤ ਪਸੰਦ ਕੀਤੀ।
ਬਾਬਾ, ਮਾੜਾ ਜਿਹਾ ਸਾਈਡ ਦੇ ਵੀ।
ਰੌਲਾ ਕੀ ਹੈ ਰਾਜੂ?
ਨਹੀਂ ਨਹੀਂ, ਕੋਈ ਨਹੀਂ।
ਉਹ ਬੱਕਰੀ ਮੋੜਨ ਦਾ ਕਸੂਰ ਤੁਹਾਡਾ ਵੀ ਹੈ, ਮੰਨੇ ਤੁਸੀਂ ਵੀ ਨਹੀਂ ਵੀ
ਹਾਂ
ਚੱਲ ਉਹ ਤਾਂ ਨਿਬੜ ਗਈ ਹੁਣ।
ਪਹਿਲੇ ਹੀ ਤੈਨੂੰ ਇਹ ਦਵਾਉਣ ਦਾ।
ਆ ਬੱਕਰੀ ਹੈ ਭਾਈ, ਫੰਡਰ ਬੱਕਰੀ ਨਿਕਲੀ, ਦੁਬਾਰੀ ਵਾਪਿਸ ਹੋ ਗਈ।
ਹੁਣ ਆਹ ਕੋਕਾ ਪੀਸ ਮਿਲ ਗਈ, ਚ ਕੋਈ ਘਾਟ ਨਹੀਂ।
ਰਾਜੂ, ਹੁਣ ਤਾਂ ਨਿਬੜ ਗਈ, ਹੁਣ ਤਾਂ ਜਾ
ਰਮਜ਼ਾਨ ਕਹੀ ਜਾਂਦਾ ਹੈ, ਆ ਦੇਖ ਰਮਜ਼ਾਨ।
ਹਾਂ, ਇਹ ਨਿਬੜ
ਕਿੱਲਾ ਪੀਣ ਪਾਉਣਾ।
ਆ ਨਿਬੜ ਗਈ ਬਈ,
ਗਈ, ਕਿਉਂ ਬਈ?
ਕਿਉਂ ਵੀ ਹੁਣ ਤਾਂ ਨਿਬੜ ਗਈ।
ਠੀਕ ਹੈ।
ਹਾਂ,
ਹੁਣ ਇਹ ਜੇ ਫੰਡਰ ਨਿਕਲ ਗਈ, ਕਿਸੇ ਨੇ ਕਿਰਾਇਆ ਤੈਨੂੰ ਵਾਪਸ ਪੈਸੇ ਦੇ ਕੇ ਭੇਜਣਾ।
ਆ ਖਾਲੀ ਬੱਕਰੀ ਵਾਪਿਸ ਹੋ ਜਾਏਗਾ, ਰਮਜ਼ਾਨ ਕਹੀ ਜਾਂਦਾ ਬਈ, ਠੀਕ ਹੈ।
ਹਾਂ ਹਾਂ, ਖਾਲੀ ਨਿਕਲ ਕੇ ਤੈਨੂੰ।
ਖਰਚਾ
हाँ, बराबर में है, बराबर में उतरेंगे
ਹੈ
ਨਹੀਂ ਨਹੀਂ।
क्या अपन ऊपर देसी।
ਤਿੰਨ ਹਜ਼ਾਰ ਵਧਾ ਕੇ ਲਈ ਐ।
ਆਪਾਂ।